ਨਾਮ ਮੇਰਾ ਪਰਵਿੰਦਰ ਸਿੰਘ ਹੈ ਜੀ, ਛੋਟੇ ਰੁੜਕੇ ਦਾ ਮੈਂ ਰਹਿਣ ਵਾਲਾ, ਜ਼ਿਲ੍ਹਾ ਆਪਣਾ ਜਲੰਧਰ ਆ ਜੀ। ਕੰਮ ਮੈਂ ਉਧਰ ਲੱਗਾ ਸੀਗਾ ਜੀ ਪਹਿਲਾਂ ਪੱਠੇ ਪਾਉਣ, ਉੱਥੇ ਮੇਰੀ ਬਾਂਹ ਕੱਟ ਹੋ ਗਈ ਜੀ, 3 ਸਾਲ ਹੋ ਗਏ ਆ ਜੀ। ਇਹ ਮਸ਼ੀਨ 'ਚ ਆ ਗਏ ਸੀਗੇ ਜੀ ਪੱਠੇ ਕੁਤਰਦੇ ਤੇ। ਉਦੋਂ ਬਾਅਦ ਮੁਸ਼ਕਲ ਤਾਂ ਬਹੁਤ ਆਈ ਆ ਜੀ। ਕੰਮ ਨੂੰ ਲੱਗਣਾ, ਉਦੋਂ ਦਰਦ ਪੈਣ ਲੱਗ ਪੈਣਾ ਬਾਂਹ ਦੇ ਵਿੱਚ ਜੀ। ਫਿਰ ਮੈਂ ਕੰਮ ਛੱਡ ਦਿੱਤਾ ਸੀਗਾ ਵਿੱਚ। ਫਿਰ ਮੈਂ ਔਖਾ ਹੋਣ ਲੱਗ ਪਿਆ, ਮੈਂ ਫਿਰ ਆਪਣੇ ਆਪ ਨੂੰ ਘੂਰੀ ਜਾਣਾ। ਫਿਰ ਮੈਂ ਸੋਚਿਆ ਮਨਾ ਇੱਦਾਂ ਨਹੀਂ ਗੱਲ ਬਣਨੀ, ਕੰਮ ਕਰਨਾ ਹੀ ਪੈਣਾ ਕੋਈ ਨਾ ਕੋਈ। ਫਿਰ ਮੇਰੀ khalsa aid ਵਾਲਿਆਂ ਨੇ ਗੱਲ ਹੋਈ ਸੀ ਉਹਨਾਂ ਨਾਲ, ਮੇਰੀ ਮਦਦ ਕੀਤੀ ਉਹਨੇ ਜੀ, ਪਸ਼ੂ ਲੈ ਕੇ ਦਿੱਤਾ ਉਹਨੇ ਮੈਨੂੰ। ਫਿਰ ਪਸ਼ੂ 1 ਲੱਖ ਖਰੇ 40 ਦਾ ਆਇਆ ਸੀਗਾ ਜੀ, ਮੱਝ ਆ ਉਹਦੇ ਮਗਰ ਇੱਕ ਕੱਟੂ ਆ ਜੀ। ਦੁੱਧ 7 ਕਿੱਲੋ ਸੀਗਾ ਜੀ ਜਿੱਦਣ ਆਈ ਆ, ਹੱਲੇ ਵੀ ਉਨਾ ਕੁ ਹੀ ਆ, ਵਿੱਚ ਬਿਮਾਰ ਹੋ ਗਈ ਸੀਗੀ ਇਹ ਜੀ। ਹਾਂਜੀ, ਇਲਾਜ ਲੂਜ ਇਹਦਾ ਕਰਾਇਆ ਜੀ। ਫਰਕ ਤਾਂ ਪਿਆ ਜੀ, ਦੁੱਧ ਪਾ ਲਈਦਾ ਆ, ਆਪਣਾ ਘਰ ਦਾ ਮਾੜਾ ਮੋਟਾ ਖਰਚਾ ਤੁਰਿਆ ਜੀ। ਦੁੱਧ 70 ਰੁਪਏ ਕਿੱਲੋ ਆ ਜੀ ਆਪਣਾ ਪੈਂਦਾ, ਡੈਰੀ ਪਾਈਦਾ ਆ। ਮੈਂ ਗੱਡੀ ਰੁੜੀ ਜਾਂਦੀ ਆ, ਪੈ ਜਾਣਾ ਬਾਕੀ ਫਰਕ ਹੋਰ ਜੀ। ਉਹਨਾਂ ਦਾ ਸ਼ੁਕਰੀਆ ਕਰਦੇ ਆ ਜੀ ਅਸੀਂ ਤਾਂ, ਸਾਡੀ ਉਹਨੇ ਸਹਾਇਤਾ ਕੀਤੀ ਉਸ ਟਾਈਮ। ਉਸ ਟਾਈਮ ਨਾ ਇਹ ਵੀ ਸਹਾਇਤਾ ਕਰਦੇ ਪਤਾ ਨਹੀਂ ਕੀ ਹੋਣਾ ਸੀਗਾ। ਇਹਨੀ ਜਿਹੜੀ ਸਹਾਇਤਾ ਕੀਤੀ ਬਹੁਤ ਵਧੀਆ ਕੀਤਾ ਜੀ।